Hey guys, welcome to our new vlog. ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰ ਰਹੇ ਹਾਂ ਆਪਣੇ ਘਰ ਤੋਂ, ਆਪਣੀ ਰਸੋਈ ਤੋਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਅੱਜ ਸਵੇਰੇ ਸਵੇਰੇ ਉੱਠ ਖੜੇ, ਠੀਕ ਹੈ। ਸਵੇਰੇ ਸਵੇਰੇ ਟਾਈਮ ਅੱਜ ਜਿਹੜਾ ਹੋਇਆਗਾ 8 ਵੱਜ ਚੁੱਕਿਆ ਤੇ ਠੰਡ ਬਹੁਤ ਜ਼ਿਆਦਾ ਆ ਤੇ ਹੁਣ ਸਰਦੀਆਂ ਆ ਗਈਆਂ, ਤਾਂ ਆਪਾਂ ਆਪਣੀ DRINK ਤੋਂ START ਕਰਨਾ ਗਾ। DRINK ਜਿਹੜੀ ਮੈਂ ਸਵੇਰੇ ਉੱਠ ਕੇ ਲੈਂਦੀ ਆ, ਠੀਕ ਹੈ, ਉਹ ਵਾਲੀ ਜਿਹੜੀ ਹੈਗੀ ਆ ਬੰਦੇ ਨੂੰ ਪਤਲਾ ਕਰਦੀ ਆ, ਠੀਕ ਆ, ਨਾਲੇ ਫੇਸ ਲਈ ਵੀ ਸਹੀ ਆ ਤੇ ਨਾਲੇ ਬੰਦੇ ਨੂੰ ਪਤਲਾ ਕਰਦੀ ਆ। ਤੇ ਜਿਹੜੀਆਂ ਮੇਰੇ ਵਾਂਗੂ ਨਿਊਲੀ ਮੋਮਸ ਨੇ, ਠੀਕ ਆ, ਉਹਨਾਂ ਲਈ ਵੀ ਬਹੁਤ ਵਧੀਆ, ਕਿਉਂਕਿ ਆਪਣੇ ਬੇਬੀ ਛੋਟੇ ਹੁੰਦੇ ਆ, ਜੋ ਬੱਚੇ ਮਦਰ ਫੀਡ ਲੈਂਦੇ ਆ ਉਹਨਾਂ ਦਾ ਪੇਟ ਵਗੈਰਾ ਦੁਖਦਾ ਰਹਿੰਦਾ, ਤਾਂ ਉਹ DRINK ਸਪੈਸ਼ਲੀ ਉਹਨਾਂ ਲਈ ਬਹੁਤ ਬੈਨੀਫਿਟ ਆ, ਠੀਕ ਆ। ਆਪਾਂ ਬਣਾਉਣੇ ਆ, ਕਿੱਦਾਂ ਬਣਾਉਣੀ ਆ ਮੈਂ ਤੁਹਾਡੇ ਨਾਲ ਦੱਸਦੀ ਹਾਂ ਸਾਰਿਆਂ ਨੂੰ। ਆਜੋ। ਆਪਾਂ ਆਪਣੇ ਪਾਣੀ ਗਰਮ ਵਾਲਾ, ਠੀਕ ਆ, ਲੈ ਲੈਣਾ ਗਾ ਟੋਪੀਆ, ਜੋ ਵੀ ਤੁਹਾਡੇ ਘਰੇ ਹੈਗਾ ਗਾ। ਅੱਧਾ ਕੱਪ ਇਹਦੇ ਵਿੱਚ ਪਾਣੀ ਦਾ ਪਾ ਲੈਣਾ ਗਾ। ਹੁਣ ਇੱਕ ਆਪਾਂ ਨੂੰ ਸੌਂਫ ਚਾਹੀਦੀ ਹੈ, ਇੱਕ ਆਪਾਂ ਨੂੰ ਚਾਹੀਦੀ ਹੈ ਅਜਵਾਇਣ, ਠੀਕ ਹੈ। ਪਹਿਲਾਂ ਆਪਾਂ ਸੌਂਫ ਥੋੜ੍ਹੀ ਜਿਹੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸੌਂਫ ਪਾਈ ਆ, ਥੋੜ੍ਹੀ ਜਿਹੀ ਅਜਵਾਇਣ ਪਾਈ ਆ। ਤਾਂ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਉਬਲਣ ਦਿਓ, ਠੀਕ ਹੈ। ਜਿੰਨਾ ਟਾਈਮ ਇਹ ਪ੍ਰੋਪਰ ਆਪਦਾ ਕਲਰ ਨਹੀਂ ਚੇਂਜ ਕਰਦਾ ਪਾਣੀ, ਠੀਕ ਆ, ਸੌਂਫ ਤੇ ਅਜਵਾਇਣ ਇਹਦੇ ਵਿੱਚ ਘੁਲ ਨਹੀਂ ਜਾਂਦੀ, ਓਨਾ ਟਾਈਮ ਆਪਾਂ ਇਹਨੂੰ ਉਬਲਣ ਵਾਸਤੇ ਰੱਖ ਦਾਂਗੇ ਢੱਕ ਕੇ। ਹਾਂਜੀ, ਆਪਾਂ ਸੌਂਫ ਤੇ ਅਜਵਾਇਣ ਉਹਦੇ ਵਿੱਚ ਪਾ ਕੇ ਉਹਨੂੰ ਆਪਾਂ ਰੱਖ ਦਿੱਤਾ ਗਾ ਗੈਸ 'ਤੇ, ਠੀਕ ਹੈ। ਜਿੰਨਾ ਟਾਈਮ ਉਹ ਆਪਣਾ ਕਲਰ ਨਹੀਂ ਚੇਂਜ ਕਰਦਾ, ਓਨਾ ਟਾਈਮ ਆਪਾਂ ਉਹਦੀ ਕਰਾਂਗੇ ਵੇਟ, ਠੀਕ ਹੈ। ਮੈਂ ਸਰਦੀਆਂ ਦੇ ਵਿੱਚ ਹਰ ਰੋਜ਼ ਇਹ DRINK ਸਵੇਰੇ ਉੱਠ ਕੇ ਲੈਂਦੀ ਹੀ ਲੈਂਦੀ ਹਾਂ, because ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਦੇਖੋ, ਇੱਕ ਤਾਂ ਤੁਸੀਂ ਪਤਲੇ ਰਹਿੰਦੇ ਹੋ, ਇੱਕ ਜੇ ਆਪਣੇ ਬੇਬੀ ਹਜੇ ਮਦਰ ਫੀਡ ਕਰ ਰਹੇ ਨੇ ਤਾਂ ਉਹਨਾਂ ਲਈ ਬਹੁਤ ਵਧੀਆ, ਕਿਉਂਕਿ ਉਹਨਾਂ ਦਾ ਪੇਟ ਵਗੈਰਾ ਨਹੀਂ ਦੁਖਦਾ, ਠੀਕ ਹੈ, ਅਤੇ ਬੱਚੇ ਨੂੰ ਪੇਟ ਦੀ ਇਨਫੈਕਸ਼ਨ ਵਗੈਰਾ ਵੀ ਨਹੀਂ ਹੁੰਦੀ ਅਤੇ ਬੱਚਾ ਵੀ ਸਹੀ ਰਹਿੰਦਾ ਗਾ ਅਤੇ ਆਪਾਂ ਵੀ ਸਹੀ ਰਹਿੰਦੇ ਹਾਂ, ਅਤੇ ਨਾ ਹੀ ਬੱਚੇ ਨੂੰ ਠੰਡ ਲੱਗੇ, ਕਿਉਂਕਿ ਉਹਦੇ ਅੰਦਰ ਵੀ ਸੌਂਫ ਅਤੇ ਅਜਵਾਇਣ ਆਪਣੇ ਦੁੱਧ ਰਾਹੀਂ ਜਾਂਦੀ ਆ। ਤਾਂ ਕਰਕੇ ਆਪਾਂ ਇਹ DRINK ਡੇਲੀ ਲੈਣੀ ਹੀ ਲੈਣੀ ਆ। ਜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਆਪਦਾ weight ਘਟਾਉਣਾ ਗਾ, ਠੀਕ ਆ, ਤਾਂ ਤੁਸੀਂ ਇਹ DRINK ਜੇ ਡੇਲੀ ਪੀਓਗੇ ਤਾਂ ਤੁਹਾਨੂੰ ਘੱਟੋ ਘੱਟ 1 ਮਹੀਨੇ 1.5 ਮਹੀਨੇ ਤੱਕ ਪ੍ਰੋਪਰ ਫਰਕ ਪਤਾ ਲੱਗੂਗਾ। ਬਟ ਐਂ ਨਹੀਂ ਵੀ ਤੁਸੀਂ ਅੱਜ DRINK ਪੀ ਲਈ ਤਾਂ ਤੁਹਾਨੂੰ ਕੱਲ੍ਹ ਨੂੰ ਹੀ ਫਰਕ ਪਤਾ ਲੱਗ ਜੇ, ਐਵੇਂ ਨਹੀਂ ਹੁੰਦਾ, ਬਟ ਹੌਲੀ ਹੌਲੀ ਫਰਕ ਜ਼ਰੂਰ ਪਤਾ ਲੱਗੂਗਾ। ਜ਼ਰੂਰ ਟਰਾਈ ਕਰਿਓ ਤੁਸੀਂ। ਲੋ ਵੀ ਠੰਡ ਆ ਜਿਹੜੀ ਉਹ ਬਹੁਤ ਜ਼ਿਆਦਾ START ਹੋ ਗਈ, ਇੱਕਦਮ ਸੁੱਕੀ ਜਿਹੀ ਠੰਡ ਆ। ਤਾਂ ਆਪਾਂ ਜੁਝਾਰ ਦੇ ਵੀ ਮੋਟੇ ਕੱਪੜੇ ਕੱਢ ਲਿਆ, ਕਿਉਂਕਿ ਉਹਨੂੰ ਗੱਡੀ 'ਚੋਂ ਬਾਹਰ ਕੱਢਦੇ ਹਾਂ ਬੁਟੀਕ 'ਤੇ ਜਾ ਕੇ, ਹੈ ਨਾ, ਤਾਂ ਉਦੋਂ ਬੱਚੇ ਦੇ ਪਾਏ ਜਾਂਦੇ ਆ। ਚਾਹੇ ਬੁਟੀਕ 'ਤੇ ਜਾ ਕੇ ਆਪਾਂ ਉਤਾਰ ਦਈਏ ਨੀਚੇ 'ਤੇ, ਆਪਾਂ ਉਹਦੇ ਹੋਰ ਕੱਪੜੇ ਪਾ ਦਾਂਗੇ ਕੋਈ ਸੋਫਟ ਜਿਹੇ, ਠੀਕ ਹੈ। ਤਾਂ ਇੱਕ ਵਾਰੀ ਆਪਾਂ ਉਹਦਾ ਆਹ ਵਾਲਾ ਮੋਟਾ ਸੂਟ ਕੱਢ ਲਿਆ, ਠੀਕ ਹੈ, ਤਾਂ ਜੋ ਉਹਨੂੰ ਠੰਡ ਨਾ ਲੱਗੇ, because ਪਿਛਲੀ ਠੰਡ 'ਚ ਵੀ ਉਹ ਬਿਮਾਰ ਰਿਹਾ, ਤਾਂ ਇਸ ਵਾਰੀ ਨਾ ਉਹ ਬਿਮਾਰ ਰਹੇ, ਤਾਂ ਕਰਕੇ ਇੱਕ ਆਪਾਂ ਉਹਦਾ ਮੋਟਾ ਸੂਟ ਕੱਢ ਲਿਆ ਆ ਇਹ, ਠੀਕ ਹੈ। ਅੱਜ ਉਹਦੇ ਪਾ ਕੇ ਦੇਖਦੇ ਹਾਂ ਵੀ ਸਹੀ ਆਊਗਾ ਕਿ ਨਹੀਂ ਆਊਗਾ। ਅਤੇ ਆਪਾਂ ਆਪਣੀ DRINK ਵੀ ਦੇਖ ਲਈਏ, ਠੀਕ ਹੈ, ਵੀ ਬਣ ਚੁੱਕੀ ਹੈ ਕਿ ਨਹੀਂ ਬਣੀ।
ਲਓ ਬਈ, ਕਲਰ ਤਾਂ ਇਹਦਾ ਫੁੱਲ ਚੇਂਜ ਹੋ ਗਿਆ। ਆਪਾਂ ਹੁਣ ਇਹਨੂੰ ਨਾ ਸਿਪ ਸਿਪ ਕਰਕੇ ਪੀਣਾ ਗਾ, ਇੱਕਦਮ ਨਹੀਂ ਪੀਣਾ, ਹੌਲੀ ਹੌਲੀ ਕਰਕੇ ਪੀਣਾ ਗਾ, ਥੋੜ੍ਹਾ ਥੋੜ੍ਹਾ। ਲਓ ਜੀ, ਆਪਾਂ ਨਹਾ ਲਏ ਆ, ਬਸ ਹੁਣ ਰੈਡੀ ਹੋਣ ਲੱਗੇ ਆ, ਫਿਰ ਆਪਾਂ ਜਾਣਾ ਬੁਟੀਕ ਤੇ। ਜੁਝਾਰ ਨੂੰ ਉਠਾ ਲਈਏ, ਉਹਨੂੰ ਦਾਦੀ ਨੂੰ ਫੜਾ ਦਈਏ, ਕੁਛ ਖਵਾ ਦੇਣਗੇ। ਫਿਰ ਆਪਾਂ ਪ੍ਰੋਪਰ ਰੈਡੀ ਹੋ ਕੇ ਜਾਣਾ ਗਾ ਬੁਟੀਕ ਤੇ, ਕੰਮ ਤੇ, ਕਿਉਂਕਿ ਬਹੁਤ ਲੇਟ ਹੋ ਜਾਂਦੇ ਡੇਲੀ। ਅੱਜ ਆਪਾਂ ਪਹਿਲਾਂ ਜਾਣ ਦੀ ਕੋਸ਼ਿਸ਼। ਅੱਜ ਹਜੇ ਸਾਡੀ ਸਫਾਈ ਹੈ ਜਿਹੜੀ ਚੱਲ ਰਹੀ ਆ। ਊਂ ਤਾਂ ਅਸੀਂ ਕੱਪੜਾ ਲੀੜਾ ਸਾਰਾ ਚੱਕਤਾ, ਪਰ ਅਸੀਂ ਲੇਟ ਹੋ ਗਏ ਸੀ ਨਾ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਸਫਾਈ ਚੱਲੀ। ਮੈਂ ਕੰਮ ਕਰਿਆ ਹੀ, ਇੱਧਰ ਆਪਣੇ ਮੈਨੂੰ ਲੱਗਦਾ ਸੀਵਰੇਜ ਦਾ ਕੰਮ ਸਟਾਰਟ ਹੋ ਗਿਆ। ਲੱਗ ਗਿਆ ਸ਼ਾਇਦ ਅੱਜ ਹੋ ਜਾਊਗਾ ਕਲੀਅਰ, ਅੱਜ ਕੰਮ ਹੋ ਜਾਊਗਾ ਸੀਵਰੇਜ ਦਾ ਮੈਨੂੰ ਲੱਗਦਾ। ਵਾਸ਼ਰੂਮ ਦੇ ਵਿੱਚ ਨਾ ਓਮ ਸਿਟੀ 'ਚ ਕਾਫੀ ਘਰ ਵੀ ਤੇ ਆਪਣੇ ਵਾਸ਼ਰੂਮ 'ਚ ਵੀ ਬਹੁਤ ਜ਼ਿਆਦਾ ਪਾਣੀ ਖੜ੍ਹ ਰਿਹਾ ਸੀਗਾ, ਤੇ ਮੈਨੂੰ ਲੱਗਦਾ ਭੇਜਤਾ, ਆਪਾਂ ਕੰਪਲੇਂਟ ਵੀ ਪਾਈ ਸੀਗੀ, ਤੇ ਸ਼ਾਇਦ ਅੱਜ ਕਲੀਅਰ ਹੋ ਜੇ, ਤੇ ਹੋ ਜਾਊਗਾ ਤਾਂ ਬਾਹਲਾ ਵਧੀਆ, ਕਿਉਂਕਿ ਬਹੁਤ ਔਖਾ ਗਾ ਬਈ। ਪਾਣੀ ਸਾਰੀ ਜੀ ਖੜ੍ਹਨ ਲੱਗ ਗਿਆ ਸੀਗਾ, ਵਾਸ਼ਰੂਮ ਵਗੈਰਾ ਵੀ ਨਹੀਂ ਜਾ ਸਕਦੇ, ਤਾਂ ਕਰਕੇ ਮੈਨੂੰ ਲੱਗਦਾ ਅੱਜ ਸਹੀ ਹੋ ਜਾਊਗਾ। ਬੁਲਾ ਲਈ ਇਹਨਾਂ ਨੇ ਗੱਡੀ। ਲਓ ਵੀ, ਕੰਮ ਕਰ ਲਿਆ ਆਪਾਂ ਫਿਨਿਸ਼ ਕਾਫੀ ਸਾਰੇ, ਤੇ ਅੱਜ ਜਿਹੜਾ ਹੈਗਾ ਆਪਣੇ ਸੀਵਰੇਜ ਦਾ ਕੰਮ ਸੀ ਉਹ ਵੀ ਹੋ ਗਿਆ ਹੈ ਨਾ, ਤੇ ਵਾਸ਼ਰੂਮ ਐਨ ਕਲੀਨ ਹੋ ਗਿਆ, ਵਧੀਆ ਹੋ ਗਿਆ ਸਾਰਾ ਕੰਮ ਆਪਣਾ, ਇਹ ਕੰਮ ਨਿਬੜ ਗਿਆ। ਤੇ ਬਾਕੀ ਸੂਟਸ ਵਗੈਰਾ ਨੇ ਜਿਹੜੇ ਉਹ ਵਰਕ ਹੋ ਕੇ ਆ ਗਏ ਆ। ਤੇ ਇੱਕ ਆਪਾਂ ਬਹੁਤ ਸੋਹਣੀ ਫਰਾਕ ਬਣਾਈ ਆ, ਮੈਂ ਤੁਹਾਨੂੰ ਦਿਖਾਉਣੀ ਆ, ਇੱਧਰ ਲਿਆ ਕੇ ਦਿਖਾ ਪੁੱਤ, ਉਰੇ ਲਿਆ। ਫਰੋਕ ਬਣਾਈ ਆ ਆਪਾਂ। ਜਿਵੇਂ ਕੁੜੀਓ ਜੇ ਤੁਸੀਂ ਬਾਈ ਫਰੋਕ ਬਣਾਉਣੀ ਹੋਵੇ, ਇੱਦਾਂ ਤੁਸੀਂ ਬਣਾ ਸਕਦੇ ਹੋ, ਆਪਣੇ ਤੋਂ ਤਿਆਰ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬੜੀ ਪਿਆਰੀ ਫਰੋਕ ਬਣੀ ਹੋਈ ਹੈ। ਇਹ 'ਤੇ ਆਪਾਂ ਸਿਰਫ ਤਣੀਆਂ ਲਾਈਆਂ ਨੇ, ਜਿੱਦਾਂ ਦੀ ਆਪਾਂ ਨੂੰ ਚਾਹੀਦੀ ਹੁੰਦੀ ਹੈ, ਜਿੱਦਾਂ ਰੈਡੀਮੇਡ ਹੁੰਦੀ ਆ, ਉੱਦਾਂ ਅੰਬਰੇਲਾ ਕੱਟ ਇਹ ਫਰੋਕ ਬਣਾਈ ਹੋਈ ਆ ਆਪਾਂ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਕਿਸੇ ਨੇ ਵੀ ਬਣਵਾਉਣੀ ਹੋਈ ਬਈ, ਇਹ ਜੋਰਜਟ ਕੱਪੜੇ ਤੇ ਬਣਾਈ ਆ, ਕੁੜੀ ਨੇ ਰੈਡੀ ਕਰਵਾਈ ਆ, ਤੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਕਰਵਾ ਸਕਦੇ ਹੋ। ਜੁਝਾਰ ਵਾਪਸ ਮੁੜ। ਤੇ ਬਾਕੀ ਬਈ ਆਪਾਂ ਸੋਚ ਰਹੇ ਹਾਂ ਵੀ ਆਪਾਂ ਇੱਕ ਆਫਰ ਰੱਖਣੀ ਆ, ਵੀ ਜਿਵੇਂ ਪੋਹ ਦੇ ਵਿੱਚ ਵਿਆਹ ਨਹੀਂ ਨਾ ਹੁੰਦੇ, ਤਾਂ ਪੋਹ ਦੇ ਮਹੀਨੇ 'ਚ ਆਪਾਂ ਇੱਕ ਆਫਰ ਲਗਾਉਣੀ ਆ 10 ਦਿਨਾਂ ਵਾਸਤੇ। ਜਿੰਨੇ ਵੀ ਮੇਰੇ ਹੈਂਡ ਵਰਕ ਦੇ ਪੀਸ ਰੈਡੀ ਹੋਏ ਆ 2024 ਦੇ ਵਿੱਚ, ਠੀਕ ਆ, ਤੇ ਜਿਹੜੇ ਮੇਰੇ ਆਪਦੇ ਆਪਦੇ ਹੋਏ ਆ, ਉਹਨਾਂ ਤੇ ਮੈਂ ਡਿਸਕਾਊਂਟ ਲਾਉਣਾ ਗਾ, ਵੀ ਇੱਕ ਸੂਟ ਦੇ ਵਿੱਚ 1000 ਰੁਪਏ ਦਾ ਡਿਸਕਾਊਂਟ ਲਾ ਦਾਂਗੇ ਆਪਾਂ, ਠੀਕ ਹੈ। ਤਾਂ ਜ਼ਰੂਰ ਤੁਸੀਂ ਦੱਸਿਓ ਵੀ ਆਪਾਂ ਇਹ ਲਗਾਈਏ ਡਿਸਕਾਊਂਟ, ਹਨਾ, ਤਾਂ ਆਪਾਂ ਲਗਾਵਾਂਗੇ ਜ਼ਰੂਰ। ਤੁਸੀਂ ਮੈਨੂੰ ਰਿਪਲਾਈ ਕਰਿਓ ਤੇ ਆਪਾਂ ਇਹ ਕੰਮ ਵੀ ਕਰਨਾ ਗਾ। ਤਾਂ ਹੁਣ ਭੁੱਖ ਲੱਗੀ ਹੋਈ ਆ, ਖਾਣੀ ਆ ਮੈਗੀ ਬਣਾਵਾਂ, ਖਾਓਗੇ? ਤੇ ਆਪਾਂ ਬਣਾਉਣੇ ਆ ਮੈਗੀ, ਕਿਉਂਕਿ ਆਪਾਂ ਨਵਾਂ ਗੈਸੀ ਚੁੱਲ੍ਹਾ ਲਿਆਂਦਾ ਹੋਇਆ, ਤਾਂ ਉਹ ਤੇ ਆਪਾਂ ਮੈਗੀ ਦਾ ਸਮਾਨ ਜ਼ਰੂਰ ਬਣਾਵਾਂਗੇ। ਟਰਾਈ ਤਾਂ ਕਰਨਾ ਬਣਦਾ ਹੈ ਯਾਰ। ਤੇ ਮੈਂ ਜਿਹੜੀ ਆਫਰ ਸੋਚ ਰਹੀ ਹਾਂ, ਆਫਰ ਮੈਂ ਹੈਂਡ ਵਰਕ ਦੇ ਸੂਟ ਤੇ, ਜਿਵੇਂ ਇੱਕ ਮੇਰਾ ਆਹ ਡਿਜ਼ਾਈਨ ਰੈਡੀ ਹੋਇਆ ਸੀ, ਇੱਕ ਮੇਰਾ ਆਹ ਡਿਜ਼ਾਈਨ ਰੈਡੀ ਹੋਇਆ ਸੀ, ਇੱਕ ਮੇਰਾ ਆਹ ਡਿਜ਼ਾਈਨ ਰੈਡੀ ਹੋਇਆ ਸੀ, ਆਹ ਵਾਲਾ ਡਿਜ਼ਾਈਨ ਰੈਡੀ ਹੋਇਆ ਸੀ, ਆਹ ਵਾਲਾ ਡਿਜ਼ਾਈਨ ਰੈਡੀ ਹੋਇਆ ਸੀ, ਬਲੈਕ ਵਾਲਾ ਡਿਜ਼ਾਈਨ ਰੈਡੀ ਹੋਇਆ ਸੀ, ਠੀਕ ਹੈ, ਤੇ ਇੱਕ ਮੇਰਾ ਆਹ ਵਾਲਾ ਡਿਜ਼ਾਈਨ ਰੈਡੀ ਹੋਇਆ ਸੀ, this one, ਠੀਕ ਹੈ। ਤੇ ਹੋਰ ਕਿਹੜਾ ਹੋਇਆ ਸੀ ਡਿਜ਼ਾਈਨ ਰੈਡੀ ਆਪਣਾ? ਫਰੋਜੀ ਵਾਲਾ ਹੈ ਨਾ? ਫਰੋਜੀ ਵਾਲਾ ਹੋਇਆ ਸੀ ਡਿਜ਼ਾਈਨ, ਉਹ ਮੇਰੀ ਭੈਣ ਲੈ ਗਈ ਆ ਮੇਰੇ ਤੋਂ ਫਰੋਜੀ ਵਾਲਾ ਸੂਟ। ਤੇ ਹੋਰ ਆਪਣਾ ਡਿਜ਼ਾਈਨ ਹੈਂਡ ਵਰਕ ਵਾਲਾ ਮੇਰਾ ਵੀਰ ਭਲਾ ਸੀ, ਹਨਾ?
This one ਆਹ ਤੁਸੀਂ ਦੇਖਿਆ ਹੋਣਾ, ਆਹ ਵਾਲਾ ਸੂਟ ਆ ਜਿਹੜਾ, ਇਹ ਵਾਲਾ ਜਿਹੜਾ ਸੂਟ ਆ ਮੇਰਾ ਹੈਂਡ ਵਰਕ ਦਾ, ਇਹ ਡਿਜ਼ਾਈਨ ਹੋਇਆ ਸੀਗਾ। ਤਾਂ ਇਹ ਆਪਾਂ ਜਲਦੀ ਤੁਹਾਡੇ ਨਾਲ ਸਾਰੀਆਂ ਫੋਟੋਆਂ ਸ਼ੇਅਰ ਕਰੂੰਗੀ ਮੈਂ, ਵੀਡੀਓਜ਼ ਵਗੈਰਾ। ਇਹ ਮੈਂ ਉੱਥੇ ਤਾਂ ਦਿਖਾਈਆਂ ਹੋਈਆਂ ਨੇ ਪ੍ਰੋਪਰ, ਪਰ ਕੁੜੀਆਂ ਕਹਿ ਦਿੰਦੀਆਂ ਵੀ ਸਾਨੂੰ ਕਲੀਅਰ ਵਰਕ ਨਹੀਂ ਪਤਾ ਲੱਗ ਰਿਹਾ ਬਲੈਕ ਸੂਟ ਦਾ, ਤਾਂ ਉਹਦਾ ਵਰਕ ਵੀ ਤੁਹਾਨੂੰ ਮੈਂ ਦਿਖਾ ਦੂੰਗੀ ਜਲਦੀ ਸਾਰੇ ਸੂਟ ਦਾ। ਇੱਕ ਆਹ ਸੀ ਸੱਚ, ਆਹ ਵਾਲਾ ਹੋ ਗਿਆ, ਤੇ ਇੱਕ ਪਿੰਕ ਵਾਲਾ ਹੋ ਗਿਆ, ਤੇ ਇੱਕ ਆਹ ਵਾਲਾ ਹੋ ਗਿਆ, ਹਨਾ। ਕਾਫੀ ਸੂਟ ਨੇ ਬਲੈਕ ਦੇ ਵਿੱਚ ਤਾਂ ਕਲਾਇੰਟ ਦਾ ਵੀ ਰੈਡੀ ਪਿਆ ਗਾ। ਇੱਕ ਆਹ ਵਾਲਾ ਸੂਟ, ਇੱਕ ਆਹ ਵਾਲਾ ਹੋ ਗਿਆ ਰਸਟ ਔਰੇਂਜ। ਕਾਫੀ ਸੂਟ ਨੇ ਰੈਡੀ ਕੀਤੇ ਹੋਏ, ਤਾਂ 10-12 ਤੋਂ ਹੋਣਗੇ। ਇੱਕ ਆਹ ਵਾਲਾ ਹੋ ਗਿਆ ਪਿੰਕ ਸਲਵਾਰ ਵਾਲਾ। ਤੇ ਜਿੰਨੇ ਵੀ ਸੂਟ ਆਪਾਂ ਰੈਡੀ ਕੀਤੇ ਨੇ, ਜ਼ਰੂਰ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਠੀਕ ਆ, ਫੋਟੋਜ਼, ਵੀਡੀਓਜ਼। ਤੇ ਡਿਸਕਾਊਂਟ ਮੈਂ ਸੋਚ ਰਹੀ ਹਾਂ ਵੀ ਲਗਾਵਾਂਗੇ। ਫਿਲਹਾਲ ਆਪਣਾ ਮਨ ਕਰ ਰਿਹਾ ਹੈਗਾ ਯਿੱਪੀ ਨਿਊਡ ਦਿਖਾਉਣ ਦਾ। ਰਹਿ ਗਏ ਆਪਾਂ ਤਿੰਨ ਚਾਰ ਬੰਦੇ। ਇੱਕ ਬੜੀ ਸੋਹਣੀ ਡਰੈਸ ਵੀ ਆਪਾਂ ਰੈਡੀ ਕੀਤੀ ਆ, ਉਹ ਦਿਖਾਉਣੀ ਆ ਮੈਂ ਤੁਹਾਨੂੰ। ਬਹੁਤ ਸੋਹਣਾ ਵਰਕ ਆ ਰਿਹਾ, ਪ੍ਰੋਪਰ ਰੈਡੀ ਨਹੀਂ ਹੋਈ। ਜਦੋਂ ਪ੍ਰੋਪਰ ਰੈਡੀ ਹੋਈ ਫਿਰ ਤਾਂ ਫੋਟੋ ਵੀਡੀਓ ਤੁਹਾਡੇ ਨਾਲ ਉਦੋਂ ਸ਼ੇਅਰ ਕਰਾਂਗੇ, ਬਟ ਤੁਸੀਂ ਵਰਕ ਚੈੱਕ ਕਰੋ ਬਾਈ। ਇਹ ਕੁੜੀ ਨੇ ਸਪੈਸ਼ਲ ਰੈਡੀ ਕਰਵਾਈ ਆ ਆਪਣੇ ਤੋਂ। ਤੁਸੀਂ ਵਰਕ ਚੈੱਕ ਕਰੋ ਆਪਣਾ, ਦੇਖੋ, ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਫੁੱਲ ਹੈਵੀ ਵਰਕ ਆ। ਕਲੀਆਂ ਵਾਲੀ ਜਿਹੜੀ ਹੈਗੀ ਆ ਫਰੋਕ ਆ, ਇਹ ਰੈਡੀ ਕੀਤੀ ਆ ਹਲੇ ਤੇ ਕੇਨ ਵਗੈਰਾ ਲਗਾ ਰਹੇ ਆ ਆਪਾਂ, ਠੀਕ ਹੈ। ਇਹਦੇ ਨਾਲ ਪਲਾਜ਼ੋ ਬਣਿਆ ਹੋਇਆਗਾ ਤੇ ਦੁਪੱਟਾ ਵੀ ਇਹਦਾ ਫੁੱਲ ਹੈਵੀ ਆ, ਉਹ ਲੁੱਕ ਵੀ ਤੁਹਾਨੂੰ ਦਿਖਾਉਂਗੀ ਮੈਂ। ਤੇ ਕੇਨ ਕੂਨ ਆ ਜਿਹੜੀ ਬਈ ਉਹ ਲੱਗੂਗੀ, ਫਿਰ ਪ੍ਰੋਪਰ ਲੁੱਕ ਦਿਖਾਊਂ ਮੈਂ ਤੁਹਾਨੂੰ। ਇਹਦਾ ਦੁਪੱਟਾ ਦਿਖਾਉਣੀ ਆ। ਜਿਹੜਾ ਦੁਪੱਟਾ ਨਾ ਇਹਦਾ, ਮਾਸ਼ਾਅੱਲਾ ਕਿਆ ਖੂਬ ਦੁਪੱਟਾ ਰੈਡੀ ਹੋਇਆਗਾ। ਇੰਨਾ ਕੁ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਇਆ ਵੀ ਮੈਂ ਬਿਆਨ ਹੀ ਨਹੀਂ ਕਰ ਸਕਦੀ। ਇਹ ਸੂਟ ਦਾ ਡਿਜ਼ਾਈਨ ਇੰਨਾ ਕੁ ਜ਼ਿਆਦਾ ਵਧੀਆ। ਕੁੜੀਓ, ਜੇ ਤੁਸੀਂ ਇਹ ਵਾਲਾ ਸੂਟ ਆਪਦੀ ਮੈਰਿਜ ਤੇ ਪਾਉਣ ਵਾਸਤੇ, ਠੀਕ ਹੈ, ਤਿਆਰ ਕਰਨਾ, ਤਾਂ ਬਹੁਤ ਹੀ ਸਹੀ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਜਿਹੜੀ ਸੂਟ ਹੈਗਾ ਇਹ ਮਿਲ ਜੂਗਾ। ਆਪਦੀ ਮੈਰਿਜ ਦੇ ਉੱਤੇ ਤੁਸੀਂ ਕੁਛ ਯੂਨੀਕ ਜਿਹਾ ਪਾ ਸਕਦੇ ਹੋ। ਲਹਿੰਗੇ ਤਾਂ ਆਪਾਂ ਪਾਉਣੇ ਆ, ਬਟ ਇਹ ਪਾ ਸਕਦੇ ਹੋ ਤੁਸੀਂ ਆਪਦੀ ਮੈਰਿਜ ਤੇ। ਦੁਪੱਟਾ ਦਿਖਾਉਣੀ ਆ ਮੈਂ ਤੁਹਾਨੂੰ, ਦੇਖੋ ਆਹ ਦੁਪੱਟਾ ਆਪਾਂ ਪੈਚ ਲਗਾ ਕੇ ਤੇ ਵਰਕ ਕੀਤਾ ਬਾਈ ਸਾਰੇ ਦੁਪੱਟੇ ਤੇ। ਆਹ ਚਾਰੇ ਖੁੰਝਿਆਂ ਦੇ ਵਿੱਚ ਸੇਮ ਵਰਕ ਆ, ਵਿੱਚ ਦੁਪੱਟੇ ਦੇ ਆਹ ਸਾਰਾ ਵਰਕ ਆ। ਸ਼ਿਮਰ ਦਾ ਹੀ ਦੁਪੱਟਾ ਗਾ, ਸ਼ਿਮਰ ਤੇ ਹੀ ਆਪਾਂ ਇਹ ਡਰੈਸ ਆ ਜਿਹੜੀ ਉਹ ਫੁੱਲ ਰੈਡੀ ਕੀਤੀ ਆ। ਮੇਰੇ ਬਹੁਤ ਹੀ ਪਿਆਰੀ ਕਲਾਇੰਟ ਨੇ ਰੈਡੀ ਕਰਵਾਈ ਆ, ਠੀਕ ਆ। ਦੁਪੱਟਾ ਬਹੁਤ ਹੈਵੀ ਆ, ਬਹੁਤ ਜ਼ਿਆਦਾ। ਸਾਰੀ ਡਰੈਸ ਹੀ ਬੜੀ ਹੈਵੀ ਆ। ਜਦੋਂ ਪ੍ਰੋਪਰ ਇਹ ਬਣ ਗਈ ਨਾ ਡਰੈਸ, ਉਦੋਂ ਤੁਹਾਨੂੰ ਮੈਂ ਦਿਖਾਉਂਗੀ ਵੀ ਕਿੰਨਾ ਸੋਹਣਾ ਜਿਹੜਾ ਹੈਗਾ ਇਹ 'ਤੇ ਕੰਮ ਹੋਇਆ ਵਾ। ਤੇ ਦੂਸਰਾ ਜਿਹੜਾ ਆਹ ਵਾਲਾ ਸੂਟ ਆ ਗਿਆ ਪਿੰਕ ਕਲਰ ਦਾ ਬਾਈ, ਇਹ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ 'ਤੇ ਵਰਕ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਵਰਕ ਹੋਇਆ ਹੋਇਆ ਗਾ। ਦੇਖੋ, ਆਹ ਬਾਹਾਂ ਤੇ ਵਰਕ ਆ, ਠੀਕ ਹੈ। ਰੁਪਿੰਦਰ ਹਾਂਡਾ ਦੀ ਨੇ ਆਪਣੇ ਤੋਂ ਇਹ ਸੂਟ ਤਿਆਰ ਕਰਵਾਇਆ ਸੀ, ਤਾਂ ਇਹਦੇ ਨਾਲ ਦਾ ਰਾਇਲ ਬਲੂ ਤੇ ਤਿਆਰ ਹੋ ਕੇ ਵਗ ਗਿਆ, ਦੋ ਸੇਮ ਪਿੰਕ ਤੇ ਤਿਆਰ ਹੋ ਕੇ ਗਏ ਆ, ਇੱਕ ਪਿੰਕ ਤੇ ਕੰਬੋ ਰੈਡੀ ਹੋ ਕੇ ਗਿਆ ਮਦਰ ਐਂਡ ਡਾਟਰ ਦਾ, ਠੀਕ ਹੈ, ਤੇ ਇੱਕ ਪਿੰਕ ਆਪਣੇ ਕੋਲ ਇਹ ਰੈਡੀ ਹੋ ਗਿਆ, ਠੀਕ ਹੈ। ਇਹ ਵੀ ਬਸ ਆਪਾਂ ਕੋਰੀਅਰ ਕਰਨਾ, ਡਿਸਪੈਚ ਕਰ ਦੇਣਾ ਕਿ ਜਦੋਂ ਸਟਿਚ ਹੋ ਗਿਆ, ਬਣ ਗਿਆ। ਤਾਂ ਤੁਸੀਂ ਕਿਸੇ ਨੇ ਵੀ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਫੈਬਰਿਕ ਆਪਣੀ ਪਸੰਦ ਦਾ, ਠੀਕ ਹੈ, ਡਿਜ਼ਾਈਨ ਆਪਣੀ ਪਸੰਦ ਦਾ, ਸਾਰਾ ਕੁਝ ਐਵਰੀਥਿੰਗ। ਤੇ ਬੁਟੀਕ ਦੀ ਸਫਾਈ ਵੀ ਆਪਣੀ ਲੱਗਦੇ ਹੱਥ ਹੋ ਹੀ ਜਾਂਦੀ ਆ, ਕਿਉਂਕਿ ਹੁਣ ਸਰਦੀਆਂ ਕਰਕੇ ਟਾਈਮ ਜਿਹੜਾ ਹੈਗਾ 4:30 ਵਜੇ ਦਿਨ ਜਾਂ ਥੋੜ੍ਹਾ ਜਿਹਾ ਢਲਣ ਲੱਗ ਜਾਂਦਾ, ਤਾਂ ਸਾਰੇ ਬੱਚੇ ਆਪੋ ਆਪਣੇ ਘਰੇ ਚਲੇ ਜਾਂਦੇ ਨੇ ਜੀ। ਬਣ ਰਿਹਾ ਮੂਵੀ ਦਾ ਪ੍ਰੋਗਰਾਮ, ਤਾਂ ਉਦੋਂ ਪਹਿਲਾਂ ਆਪਣਾ ਬਣ ਰਿਹਾ ਹੈਗਾ ਮੈਗੀ ਦਾ ਪ੍ਰੋਗਰਾਮ। ਹੁਣ ਆਪਾਂ ਪਹਿਲਾਂ ਮੈਗੀ ਬਣਾਵਾਂਗੇ, ਠੀਕ ਹੈ, ਫਿਰ ਸੋਚ ਰਹੇ ਹਾਂ ਵੀ ਪੁਸ਼ਪਾ ਲੱਗ ਗਈ ਆ, ਪੁਸ਼ਪਾ 2 ਕਿਹਨੇ ਕਿਹਨੇ ਦੇਖ ਲਈ ਕਮੈਂਟ ਕਰਕੇ ਦੱਸਿਓ, ਕਿਵੇਂ ਦੀ ਲੱਗੀ ਉਹ ਵੀ ਦੱਸਿਓ, ਠੀਕ ਆ। ਆਹ ਆਪਾਂ ਲਿਆਂਦਾ ਸੀਗਾ ਨਵਾਂ ਚੁੱਲ੍ਹਾ ਭਾਈ ਬੁਟੀਕ ਤੇ, ਠੀਕ ਹੈ, ਤੇ ਅੱਜ ਨਵੇਂ ਚੁੱਲ੍ਹੇ ਦਾ ਇਸਤੇਮਾਲ ਮੈਂ ਕਰਨ ਲੱਗੀ ਆ, ਬਣਾਉਣ ਲੱਗੀ ਆ। ਤੇ ਮੈਗੀ ਇਹਦੀ ਬੜੀ ਮੌਜ ਆ, ਉਹ ਤਾਂ ਚੱਲਦਾ ਹੀ ਨਹੀਂ ਸੀ। ਇਹ ਫੁੱਲ ਬਟਾ ਫੁੱਲ, ਕਿਆ ਬਾਤ। ਲਓ ਬਈ, ਇਹ ਹੁਣ ਆਪਾਂ ਬਣਾ ਲਈਏ। ਲਓ ਬਈ, ਆਪਾਂ ਹੋ ਗਿਆ ਰੈਡੀ, ਮੇਕਅਪ ਕਰ ਲਿਆ ਮੈਂ, ਕਿੱਦਾਂ ਦਾ ਲੱਗ ਰਿਹਾ? ਤੇ ਰਿੱਕੀ ਵੀ ਰੈਡੀ ਹੋ ਗਿਆ, ਅੱਜ ਪਲਾਨ ਬਣ ਗਿਆ ਸਾਡਾ।
ਬਹੁਤ ਘੈਂਟ। ਇੱਧਰ ਬਿਨਾ ਮੇਕਅਪ ਤੋਂ ਦੇਖ ਲਓ।
ਇੱਧਰ ਬਿਨਾ ਮੇਕਅਪ ਤੋਂ ਦੇਖ ਲਓ, ਠੀਕ ਆ, ਤੇ ਇੱਧਰ ਬਾਈ ਤੁਸੀਂ ਦੇਖ ਲਓ ਮੇਕਅਪ ਦੇ ਨਾਲ ਫਰਕ ਤਾਂ ਬਹੁਤ ਹੈ ਰਿੱਕੇ।
ਮੈਂ ਤਾਂ ਜਮੀ ਮੈਂ ਤਾਂ ਜਮੀ ਸਿਰਾ।
ਇੱਧਰ ਆਓ, ਨਾਲ ਖੜੋ ਮੇਰੇ ਆ ਕੇ, ਇੱਧਰ ਨਾਲ ਖੜੋ ਮੇਰੇ ਆ ਕੇ।
ਹਾਂ, ਆ ਜਾ।
कैसा लग रहा है मेकअप?
हम अच्छे लग रहे हैं, आप नहीं अच्छे लग रहे।
मैं नहीं अच्छी लग रही? कमेंट करके बताना कि मैं नहीं अच्छी लग रही हूँ। ये बात तो भाई गलत है, ये बात तो गलत है ना फिर। ਚਲੋ ਸਮਾਨ ਰੱਖੋ।
4:45 ਦੀ ਰਕਾਨੇ ਲਾਟ ਵੱਜੀ ਪਈ ਹੈ।
4:45 ਦੀ ਰਕਾਨੇ ਪੰਜ ਰੱਖੋ, ਹਾਂ ਕਿ ਨਹੀਂ ਰੱਖੋ ਗੱਡੀ 'ਚ।
ਆ ਲੱਗੇ। ਹਾਂ।
ਸੈਰਲ ਇੱਕ ਇਹਦਾ ਇੱਕ ਘਰੇ ਪਿਆ ਗਾ, ਤੇ ਆਹ ਰਹਿਣ ਦੋ ਰੱਖਣ ਨੂੰ, ਇੱਥੇ ਹੀ ਰੱਖੋ। ਤੇ ਇਹ 'ਚ ਇਹਦਾ ਦੁੱਧ ਹੈਗਾ।
ਕੋਟ ਕੂਟ ਪਾ ਲੈਂਦਾ, ਠੰਡ ਹੋ ਗਈ।
ਹਾਂ, ਇਹਦੇ ਪਾਉਣੀ। ਬਈ ਆਪਾਂ ਪੂਰੀ ਕਾਹਲੀ ਚ ਲੜ ਲੁੜ ਕੇ, ਕਿਉਂਕਿ ਮੈਂ ਹੋ ਗਈ ਲੇਟ, ਰਿੱਕੀ ਨੇ ਮੈਨੂੰ ਦਿੱਤੀਆਂ ਗਾਲਾਂ ਵੀ ਤੂੰ ਕਦੇ ਟਾਈਮ ਤੇ ਤਿਆਰ ਨਹੀਂ ਹੋ ਸਕਦੀ, ਪਰ ਐਂਡ ਤੇ ਜੁਝਾਰ ਥੋੜਾ ਜਿਹਾ ਰਿਹਾੜ ਕਰਨ ਲੱਗ ਗਿਆ ਸੀ, ਤਾਂ ਕਰਕੇ ਹੋ ਗਿਆ, ਠੀਕ ਹੈ।
ਬਾਕੀ ਜਵਾਕਾਂ ਨਾਲ ਤਾਂ ਇਹੋ ਜਿਹੀਆਂ ਫਿਲਮਾਂ ਹੀ ਹੁੰਦੀਆਂ ਨੇ ਯਾਰ।
ਹਾਂ ਬਸ।
ਮੈਂ ਤਾਂ ਕਹਿ ਹੁੰਦਾ ਵੀ ਬਸ ਕਾ ਭਾਗ ਗਏ।
ਠੀਕ ਹੈ ਜੀ। ਮੂਵੀ ਆਪਾਂ ਦੇਖਦੇ ਹਾਂ, ਆਪਣੇ ਕੋਲ ਸਿਰਫ GE CINEMA ਗਾ ਆਪਣੇ ਇੱਥੇ,
ਲੈ ਦੇ ਕੇ ਇੱਕ ਸਿਨੇਮਾ ਸਾਡੇ ਕੋਲ।
ਇੱਕ ਸਿਨੇਮਾ ਗਾ ਇੱਥੇ।
ਇਹ ਆਪਦੀ ਮਨ ਮਰਜ਼ੀ ਕਰਦੇ, 400 ਰੁਪਏ ਟਿਕਟ ਦਾ।
ਕਿਆ ਹਾਂ, PVR ਆਊਗਾ ਫੇਰ ਇੱਥੇ ਟਿਕਟ ਘਟ ਜੂਗੀ ਪੱਕਾ, ਮੈਨੂੰ ਤਾਂ ਲੱਗਦਾ। ਤੁਹਾਨੂੰ ਕੀ ਲੱਗਦਾ?
ਅਸੀਂ ਕਹਿ ਸਕਦੇ ਹਾਂ PVR ਵੀ ਇੰਨੀ ਮਹਿੰਗਾ ਹੋਇਆ, ਫਿਰ ਤਾਂ ਕੀ ਘਟਣੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਲਓ ਬਈ, ਕਹਿੰਦੇ welcome to
ਬੂੜੇ ਬਾਬਾ, ਅਰੇ ਬਾਬਾ, ਆ ਜਾ ਜਾ।
Welcome to Ocean Mall.
ਅਸੀਂ ਤਾਂ ਵੀਆਈਪੀ ਬੰਦੇ ਯਾਰ।
ਅਸੀਂ ਵੀਆਈਪੀ ਬੰਦੇ ਹਾਂ, ਅਸੀਂ ਬਹੁਤ ਲੇਟ ਆਉਣੇ ਆ। ਵੀਆਈਪੀ ਬੰਦੇ ਤਾਂ ਗੱਡੀ ਕਿੱਧਰ ਲਾਉਣਗੇ? ਵੀਆਈਪੀ ਲਾਈਨ 'ਚ।
ਵੀਆਈਪੀ ਵੀਆਈਪੀ ਲਾਈਨ ਚ ਬ్రో।
ਅਰੇ ਕਿਆ ਬਾਤ ਹੈ, ਨੈਕਸਟ ਲੈਵਲ ਕਰਨਾ ਅੱਜ ਕੰਮ।
ਨੈਕਸਟ ਲੈਵਲ।
ਠੀਕ ਹੈ, ਇਹ ਚੱਕ ਬਈ, ਆ ਖੜਾਤੀ ਜੱਟ ਨੇ ਗੱਡੀ। ਟਿਕਟਾਂ ਹੈਗੀਆਂ ਨੇ?
ਨਾ ਹੋ ਗਿਆ ਨਹੀਂ।
ਲੈਣੀਆਂ ਨੇ? ਗੱਲ ਨਹੀਂ ਸਹੀ ਇਹ ਸੱਜਣਾ।
ਆ ਲੈ।
ਕੱਲਾ ਕੱਲਾ ਇਹ ਗੱਲ ਜਮਾ ਗਲਤ ਆ ਬਈ, ਬਹੁਤ ਜ਼ਿਆਦਾ ਗਲਤ ਗੱਲ ਆ।
ਖਾ।
ਨਾ, ਆਪਾਂ ਨਹੀਂ, ਬਸ ਆਪਾਂ ਤਾਂ ਹੋਰ ਕੀ ਲੈ ਖਾਣ ਨੂੰ? ਮੈਂ ਕੀ ਕਿਹਾ ਸੀ?
ਪੈਪਸੀ।
ਮੈਂ ਹੋਰ ਕੀ ਕਿਹਾ ਸੀ ਨਾਲ?
ਆ ਕਿਹਾ ਸੀ ਥੱਲੇ ਪੌਪਕਾਰਨ ਲੈ ਆਇਓ।
ਨਹੀਂ, ਮੈਂ ਬਰਗਰ ਕਿਹਾ ਸੀ। ਚਲੋ ਮੂਵੀ ਚੱਲ ਪਈ ਦੁਬਾਰੇ।
ਨੋ।
ਲਓ ਬਈ, ਮੂਵੀ ਆਪਾਂ ਦੇਖ ਆਏ। ਹਾਂਜੀ, ਜੁਝਾਰ ਸਾਰੀ ਮੂਵੀ 'ਚ ਸੁੱਤਾ ਰਿਹਾ, ਇਹਨੇ ਬਿਲਕੁਲ ਵੀ ਡਿਸਟਰਬ ਨਹੀਂ ਕੀਤਾ ਤੇ ਮੂਵੀ ਬਹੁਤ ਸੋਹਣੀ ਆ। ਮੈਂ ਇਹੀ ਕਹੂੰਗੀ ਵੀ ਤੁਸੀਂ ਜ਼ਰੂਰ ਦੇਖ ਕੇ ਆਇਓ, ਠੀਕ ਹੈ। ਮਤਲਬ ਜੇ ਆਪਾਂ ਮੂਵੀ ਦੇਖਣ ਆਉਣੇ ਆ ਪੁਸ਼ਪਾ, ਠੀਕ ਹੈ, ਪੈਸੇ ਲਾ ਕੇ, ਤਾਂ ਪੈਸੇ ਵੇਸਟ ਨਹੀਂ ਹੈਗੇ। ਬਹੁਤ ਜ਼ਿਆਦਾ ਸੋਹਣੀ ਮੂਵੀ ਬਣਾਈ ਆ, ਬਹੁਤ ਹੀ ਜ਼ਿਆਦਾ ਘੈਂਟ। ਜ਼ਰੂਰ ਦੇਖਿਓ ਸਾਰੇ ਜਾਣੇ, ਹੈ ਨਾ?
ਯੈਸ।
ਮਨੀ ਵੇਸਟ ਨਹੀਂ ਹੈਗੀ, ਬਹੁਤ ਸੋਹਣੀ ਮੂਵੀ ਹੈ ਤੇ ਜੁਝਾਰ ਨੇ ਸਾਨੂੰ ਫੁੱਲ ਸਪੋਰਟ ਕੀਤਾ ਮੂਵੀ।
ਹਾਂ। ਐਕਸ਼ਨ ਵਾਲੇ ਤਗੜੇ, ਐਕਸ਼ਨ ਤੇ ਡਾਂਸ ਵਾਲੇ ਤਗੜੇ ਆ।
ਹਾਂ, ਪੂਰੀ ਘੈਂਟ ਮੂਵੀ ਆ, ਬਹੁਤ ਸੋਹਣੀ, ਜ਼ਰੂਰ ਦੇਖਿਓ। ਹੁਣ ਆਪਾਂ ਲਓ ਮੂਵੀ ਆਪਾਂ ਦੇਖ ਲਈ ਆ ਬਈ, ਗੱਡੀ ਆਪਾਂ ਮੋੜ ਲਈ ਆ ਤੇ ਬਹੁਤ ਮਤਲਬ ਕਿ ਲੋਕ ਪੂਰਾ ਦੇਖ ਰਹੇ ਨੇ ਹਨਾ।
ਮੋੜ ਗਈ ਆ।
ਮੂਵੀ ਸੋਹਣੀ ਬਣਾਈ ਆ। ਪੁਸ਼ਪਾ ਜਿਹੜੀ ਪਹਿਲੀ ਮੂਵੀ ਸੀ, ਉਹ ਵੀ ਬਹੁਤ ਸੋਹਣੀ ਸੀਗੀ। ਪੁਸ਼ਪਾ 2 ਤਾਂ ਉਦੋਂ ਵੀ ਸੋਹਣੀ ਆ, ਘੈਂਟ ਆ ਹਨਾ ਰਿੱਕੀ? ਪੂਰੇ ਐਕਸ਼ਨ ਪੂਰਾ ਘੈਂਟ, ਜ਼ਬਰਦਸਤ ਕੰਮ ਹੈ।
ਹਾਂ, ਤਾਂ ਵਧੀਆ ਲੱਗੀ। ਵਿੱਚ ਲੋਕ ਕਰੀ ਜਾਂਦੇ ਘੱਟ ਵਧੀਆ ਫਲਾਨਾ ਫਲਾਨਾ, ਸਾਨੂੰ ਤਾਂ ਵਧੀਆ ਲੱਗੀ।
ਸਾਨੂੰ ਤਾਂ ਪੂਰੀ ਵਧੀਆ ਲੱਗੀ ਬਾਈ, ਪੂਰੀ ਸੋਹਣੀ ਮੂਵੀ ਆ, ਠੀਕ ਹੈ।
ਪੂਰੀ ਫੁੱਟ ਲੱਗੀ ਬ్రో।
ਪੂਰੀ ਮਤਲਬ ਕਿ ਐਂ ਵਧੀਆ ਮੂਵੀ ਲੱਗੀ। ਬਾਕੀ ਮੂਵੀ ਤਾਂ ਹੀ ਹੁੰਦੀ ਹੈ, ਇੱਕ ਕਹਾਣੀ ਹੁੰਦੀ ਹੈ ਬਸ। ਚਲੋ ਚਲੋ ਚਲੋ, ਮੋੜੋ ਮੋੜੋ, ਹੋ ਗਿਆ।
ਹੈ।
ਚਲੋ ਜੀ। ਇਹ ਠੰਡ ਹੋ ਗਈ ਇੱਕਦਮ।
ਪੁਸ਼ਪਾ ਹੈ
ਅੰਗਾਰੋਂ ਕਾ, ਕੀ ਕਹਿੰਦੇ ਹੁੰਦੇ ਆ?
ਅੰਬਰਸਾ।
अंगारों का अंबर सा लगता है ਮੇਰਾ ਸਾਵੇ ਟੰਨਣਨਨਨਨਨਨ।
ਚਲੋ ਗਾੜੀ ਨਿਕਾਲ ਲੋ ਵੀ ਸ਼ਰਵੱਲੀ।
ਸ਼੍ਰੀਵੱਲੀ ਸ਼੍ਰੀਵੱਲੀ।
ਮੂਵੀ ਦੇਖ ਲਈ ਆਪਾਂ, ਹੁਣ ਆਪਾਂ ਚੱਲੇ ਆ ਬੈਕ ਟੂ ਹੋਮ।
ਯਸ, ਆ ਕੇ ਰੋਟੀਆਂ ਖਾਂਦੇ।
ਇੱਕ ਕੰਮ ਕਰਨਾ ਸੀ ਰਿੱਕੀ ਆਪਾਂ।
ਕੀ?
ਇਹਦਾ ਸਿੱਪਰ ਲੈਣਾ ਸੀ ਪਾਣੀ ਵਾਲਾ, ਇਹ ਬਹੁਤ ਤੰਗ ਹੁੰਦਾ। ਲੈ ਜੀਏ?
ਕਿੱਥੇ ਲੱਗ ਜੀ?
DIY ਤੋਂ ਹੀ ਲੈਣਾ ਆਪਾਂ।
ਉਹਨਾਂ ਦਾ ਬੇਕਾਰ ਹੁੰਦੇ ਆ ਉਹਨਾਂ ਦੇ ਉੱਪਰ ਦਾ।
ਡੀ ਮਾਰਟ ਚ ਲਿਆਂਦਾ ਸੀ ਆ ਤਾਂ ਆਪਾਂ। ਇਹ ਤਾਂ ਡੀ ਮਾਰਟ ਵਾਲਾ ਸੀ।
ਹੂੰ, ਚਲ ਦੇਖਦੇ ਆ ਫਿਰ ਆ ਜਾ।
ਹਾਂ, ਚਲੋ ਚੱਲਦੇ ਆਂ ਬਈ ਹੁਣ। ਚਲੋ ਆਹ ਦੇਖ ਲਓ, ਮੂਵੀ ਦੇਖ ਕੇ ਆਈ ਮੈਂ। ਰਿੱਕੀ, ਹਾਲ ਦੇਖ ਲਓ ਮੁੰਡੇ ਦਾ। ਇਹਦੇ ਲਈ ਇਹ ਖੇਡ ਆ।
ਆਹੋ।
ਜਵਾਕ ਪਾਲਣੇ ਬਹੁਤ ਆ। ਕਿੱਥੇ ਆ ਮੰਮਾ? ਦੇਖਿਓ ਰਿੱਕੀ, ਖੇਡ ਬਣਾ ਰੱਖੀ ਇਹਨੇ ਇਹਦੀ।
ਹੂੰ।
ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਚਾਦਰ ਕਰ ਲਈ ਹੈ ਚੇਂਜ, ਮੋਟੀ ਚਾਦਰ ਵਿਛਾ ਲਈ ਹੈ। ਜੁਝਾਰ ਕਹਿੰਦਾ ਛੇਤੀ ਮੈਨੂੰ ਫੋਨ ਦੋ। ਨੋ, ਮੋਟਾ ਕੰਬਲ ਕੱਢ ਲਿਆ ਜੁਝਾਰ, ਮੋਟਾ ਕੰਬਲ ਕੱਢ ਲਿਆ। ਲਓ ਤੁਸੀਂ ਖਰਗੋਸ਼ ਆਪਣਾ, ਲਓ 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 ਲਓ। ਬੱਬਾ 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 ਬੱਬਾ।